ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਨਸ਼ੇ ਦੀ ਲਪੇਟ ਦੇ ਵਿੱਚ ਪੂਰੀ ਤਰ੍ਹਾਂ ਧੱਸ ਚੁੱਕਿਆ ਹੈ ਕਿ ਜਿੱਥੇ ਮੁੰਡੇ ਤਾਂ ਚਿੱਟਾ ਲਾਉਂਦੇ ਸਨ, ਉੱਥੇ ਹੁਣ ਕੁੜੀਆਂ ਵੀ ਚਿੱਟੇ ਦਾ ਵਪਾਰ ਕਰਦੀਆਂ ਨੇ ਤੇ ਚਿੱਟਾ ਲਾਉਣ ਦੇ ਲਈ ਦਰ-ਦਰ ਜਾ ਕੇ ਭੀਖ ਮੰਗਦੀਆਂ ਨੇ। ਤੁਸੀਂ ਦੋਸਤੋ video ਵਿੱਚ ਦੇਖ ਸਕਦੇ ਹੋ ਕਿ ਇੱਕ ਮੁੰਡੇ ਕੋਲੋਂ ਜੋ ਕਿ ਕੁੜੀ ਪੈਸੇ ਮੰਗਦੀ ਹੈ ਕਿ ਮੈਂ ਜੋ ਕਿ ਇੱਥੇ ਆਈ ਹਾਂ ਕਿ ਮੈਂ ਆਪਣੇ ਪਿੰਡ ਵਾਪਸ ਜਾਣਾ ਹੈ। ਬਾਕੀ ਦੋਸਤੋ, ਕੁੜੀ 200 ਰੁਪਈਆ ਉਸ ਮੁੰਡੇ ਕੋਲ ਲੈ ਕੇ ਗੂਗਲ ਪੇ ਅਕਾਊਂਟ ਦਿੰਦੀ ਹੈ ਤੇ ਪੈਸੇ ਲੈ ਕੇ ਉੱਥੋਂ ਫਰਾਰ ਹੋ ਜਾਂਦੀ ਹੈ। ਤੇ ਮੁੰਡਾ ਜਦੋਂ ਉਸ ਦਾ ਪਿੱਛਾ ਕਰਦਾ ਹੈ ਤੇ ਦੋਸਤੋ ਹੋਰਾਂ ਕੋਲੋਂ ਵੀ ਪੈਸੇ ਮੰਗਦੀ ਹੈ। ਉਸ ਦੀਆਂ ਬਾਹਾਂ ਉੱਪਰ ਜੋ ਕਿ ਟੀਕਿਆਂ ਦੇ ਨਿਸ਼ਾਨ ਸਾਫ਼ ਨਜ਼ਰ ਆ ਰਹੇ ਨੇ। ਦੋਸਤੋ, ਤੁਸੀਂ ਪੂਰੀ video ਜ਼ਰੂਰ ਦੇਖਿਓ ਕਿ ਪੂਰੀ video ਦੇ ਵਿੱਚ ਅਸਲੀ ਸੱਚ ਕੀ ਹੈ।
ਮੇਰੀ ਚੰਡੀਗੜ੍ਹ ਤੱਕ ਦੀ ਹੈਲਪ ਕੀਤੀ ਆ। ਉਹ ਕਹਿੰਦੇ ਤੁਸੀਂ 280 ਦੇ ਵਿੱਚ ਚੰਡੀਗੜ੍ਹ ਪਹੁੰਚ ਜਾਓਗੇ ਐਂਡ ਅੱਗੋਂ ਮੇਰੇ 120 ਰੁਪਏ ਲੱਗਣੇ ਆ। ਤੁਸੀਂ ਮੈਨੂੰ 120 ਰੁਪਏ ਦੀ ਹੈਲਪ ਕਰ ਦੋਗੇ? 120 ਰੁਪਏ ਜਾਂ 180 ਰੁਪਏ, ਉਹ ਵੀ ਮੈਂ ਬਿਨਾਂ ਕੁਛ ਖਾਧੇ ਅਸੀਂ ਤੁਰੀ ਜਾਣ ਨੂੰ ਲਗਾਤਾਰ ਤੁਰ ਰਹੀ ਹਾਂ।
ਕਿੱਥੋਂ ਹੈਗੇ ਤੁਸੀਂ?
ਮੈਂ ਪੰਚਕੂਲਾ ਤੋਂ। ਮੇਰਾ ਨੰਬਰ ਲੈ ਲਓ, ਮੈਂ ਤੁਹਾਨੂੰ ਸੈਂਡ ਕਰ ਦਾਂਗੀ। ਤੁਸੀਂ ਮੇਰਾ ਨੰਬਰ ਲੈ ਲਓ।
ਸੈਂਡ ਦੀ ਕੋਈ ਗੱਲ ਨਹੀਂ, ਪਰ ਸੱਚੇ ਨਿਕਲਣਾ ਚਾਹੀਦੀ ਨਾ ਇੱਥੇ। ਇੱਥੇ ਪਤਾ ਕੀ ਹੈ, ਟੀਕੇ ਲਾਉਂਦੀਆਂ ਕੁੜੀਆਂ, ਬੜਾ ਕੁਛ ਕਰਦੀਆਂ।
ਮੈਂ ਨਹੀਂ ਇਦਾਂ ਦੀ ਹੈਗੀ, ਤੁਸੀਂ ਮੇਰਾ ਨੰਬਰ ਲੈ ਲਓ। ਮੈਂ ਰੱਬ ਜਾਣਦਾ, ਤੁਸੀਂ ਖੁਦ ਸੋਚੋ ਮੈਂ ਕਿਉਂ ਕਿਸੇ ਦੀ ਏਦਾਂ, ਮੈਂ ਆਪਣੇ ਖੁਦ 3500 ਰੁਪਇਆ ਕਮਾ ਲਿਆ ਵਾ।
ਕਿੱਥੋਂ, ਮਤਲਬ ਕੀ ਕਰਨ ਕੇ ਆਏ ਅੰਮ੍ਰਿਤਸਰ?
ਮੈਂ ਯਾਰ ਐਕਚੁਅਲੀ ਆਪਣਾ ਪੂਰਾ ਸਹਿਜ ਪਾਠ ਕੰਪਲੀਟ ਕੀਤਾ ਸੀਗਾ ਤੇ ਅੱਜ ਮੇਰਾ ਜਨਮ ਦਿਨ ਸੀਗਾ ਤੇ ਮੈਂ ਇਸ ਕਰਕੇ ਗੋਲਡਨ ਟੈਂਪਲ ਮੱਥਾ ਟੇਕਣ ਵਾਸਤੇ ਆਈ ਸੀ।
ਆਹ ਨੰਬਰ ਆ ਮੇਰਾ।
ਅੱਛਾ, ਠੀਕ ਹੈ।
ਹੱਥ ਦਿਖਾਇਓ ਮੈਨੂੰ। ਬਾਂਹ ਚੁੱਕਿਓ ਉਹਨਾਂ ਨੂੰ।
ਅੱਛਾ, ਨੰਬਰ ਲਿਖਿਆ ਹੋਇਆ।
ਨਹੀਂ, ਤਾਂ ਚੁੱਕੋ।
ਇੱਕ ਓਂਕਾਰ ਲਿਖਿਆ। ਇੱਕ ਓਂਕਾਰ ਲਿਖਿਆ ਹੋਇਆ।
ਪੂਰਾ ਤਾਂ ਚੁੱਕੋ।
ਪੂਰਾ ਉਹ ਨਹੀਂ ਕੋਈ ਇਸ਼ੂ ਹੈਗੀ ਭਾਜੀ, ਇਹ ਮੇਰੇ 2015 ਦੇ ਨਿਸ਼ਾਨ ਹੈ।
ਨਹੀਂ, ਨਹੀਂ।
ਨਹੀਂ ਭਾਜੀ, ਚੈੱਕ ਕਰ ਲਓ, ਇਹ ਮੇਰੇ ਚਿਕਨ ਪੌਕਸ ਹੋਇਆ ਵਾ। ਮੈਂ ਝੂਠ ਨਹੀਂ ਬੋਲਦੀ ਪਈ, ਮੇਰੇ ਲੈਗਸ ਤੇ ਵੀ ਨਿਸ਼ਾਨ ਗਏ।
ਦਿਖਾਓ।
ਉਹ ਮੇਰੇ ਲੈਗਸ ਤੇ ਵੀ ਚਿਕਨ। ਮੈਂ 100-200 ਰੁਪਏ ਲਈ ਝੂਠ ਕਿਉਂ ਬੋਲਾਂਗੀ ਯਾਰ?
ਬੈਠੋ, ਮੈਂ ਛੱਡ ਦਿੰਦਾ।
ਛੱਡ ਦੇ। ਨਹੀਂ, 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 ਨਹੀਂ। ਤੁਸੀਂ ਵੀ ਅੰਮ੍ਰਿਤਸਰ ਕਿਹਾ? ਮੈਂ ਐਕਚੁਅਲੀ ਰਹਿਤ ਦੇ ਵਿੱਚ ਹੈਗੀ ਆ ਤੇ ਮੈਂ ਹੁਣ 6 ਮੰਥ ਰਹਿਤ ਦੇ ਵਿੱਚ ਹੈਗੀ ਆ। ਜੇ ਹੋ ਸਕਦਾ ਮੈਨੂੰ 200 ਕੈਸ਼ ਹੀ ਦੇ ਦਿਓ।
ਗੂਗਲ ਪੇ ਕਰ ਦੂੰਗਾ ਮੈਂ।
ਯਾਰ, ਤੁਸੀਂ ਗੂਗਲ ਪੇ ਆਪੇ ਮੇਰੇ ਕੋਲ ਨਹੀਂ ਹੋਇਆ ਮੋਬਾਈਲ ਤੇ।
ਮੈਂ 100 ਰੁਪਏ ਤੇ ਮਤਲਬ ਲੋੜ ਹੈਗੀ ਮੈਨੂੰ।
ਤੁਸੀਂ ਗੂਗਲ ਪੇ ਕਰ ਦਿਓ ਨਾ।
ਉਧਰ ਨਹੀਂ ਨਾ ਹੁੰਦੇ ਗੂਗਲ ਪੇ, ਮੈਨੂੰ 100 ਰੁਪਏ ਦੀ ਲੋੜ ਹੈਗੀ ਤਾਂ ਕਰਕੇ।
ਅੱਛਾ, ਹਲੋ।
ਮੈਨੂੰ ਕਾਲ ਕਰਿਓ।
ਇੱਕ ਮਿੰਟ ਰੁਕੋ, ਤੁਹਾਨੂੰ ਮੈਂ ਸਕੈਨਰ ਦੇ ਦਿੰਦੀ ਹਾਂ। ਹਲੋ।
ਇਹਦੇ ਕਰਨੇ?
ਹਾਂ, ਇਹਦੇ।
ਉਹ ਦੇਖੋ ਜੀ, ਹਾਲੇ ਵੀ ਮੈਂ ਬੱਸ ਅੱਡੇ ਖਲੋਤਾ ਵਾਂ ਤੇ ਉਹ ਜਿਹੜੀ ਕੁੜੀ ਦੀ ਅਸੀਂ ਹੈਲਪ ਕੀਤੀ, ਉਹ ਹਾਲੇ ਵੀ ਜਾ ਕੇ ਮੰਗਦੀ ਪਈ ਆ, ਜਦ ਕਿ ਇਹਦੀ ਹੈਲਪ ਪੂਰੀ ਹੋ ਗਈ ਆ, ਉਹ ਹਾਲੇ ਵੀ ਜਾ ਕੇ ਮੰਗਦੀ ਪਈ। ਮੈਂ ਤੁਹਾਨੂੰ ਲਾਗੋਂ ਜਾ ਕੇ ਦਿਖਾਨਾ ਉਹਦੀ video ਨਾ। ਤੇ ਇੱਕ ਮਿੰਟ ਰੁਕਿਓ।
ਭੈਣੇ, ਹਲੇ ਵੀ ਨਹੀਂ ਪੂਰੇ ਹੋਏ ਤੇਰੇ ਪੈਸੇ। ਇੱਧਰ ਆ, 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 ਇੱਧਰ ਆ ਭੈਣੇ। ਖਲੋ, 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 ਇੱਧਰ ਆ, ਇੱਧਰ ਆ। ਇੱਧਰ ਆ, ਇੱਧਰ ਖਲੋ। ਤੇ video ਬਣਾਣੀ ਨਹੀਂ ਤੇਰੀ, ਦੱਸ।
Don't do this to me.
ਕਿੱਥੇ ਕਾ ਕਰ ਗਏ?
Don't do this to me.
ਇਹ ਦੇਖ ਲਓ, ਇਹਦੇ ਦੋਗਲੀਆਂ ਦੇ ਕੰਮ ਦੇਖੋ।
Sir, ਮੇਰੇ ਕੱਪੜੇ ਨਾ ਫਾੜੋ ਪਲੀਜ਼।
ਕੱਪੜੇ ਪਾੜਦਾ ਮੈਂ ਤੇਰੇ ਮੈਂ?
ਸਰ, ਪਲੀਜ਼ ਮੇਰੇ ਕੱਪੜੇ ਨਾ ਫਾੜੋ।
ਥਾਂ ਥਾਂ ਤੋਂ ਪੈਸੇ ਲੈ ਕੇ ਤੇ ਆਹ ਕੰਮ ਕਰਦੀਆਂ ਵਾ।